ਲੋਕ ਕਹਿੰਦੇ ਵੀ ਸਾਨੂੰ ਝਾਂਜਰਾਂ ਸੁਣਦੀ ਹੈ ਰਾਤ ਨੂੰ, ਵੀ ਝਾਂਜਰਾਂ ਸੁਣਦੀ ਹੈ। ਕੋਈ ਕਹਿੰਦਾ ਵੀ ਮੈਨੂੰ ਲਾਲ ਕੱਪੜੇ ਵਾਲੀ ਦਿਖਦੀ, ਕੋਈ ਕਹਿੰਦਾ ਚਿੱਟੇ ਕੱਪੜੇ ਵਾਲੀ
ਜਿਹਨਾਂ ਨੂੰ ਦਿਖਦੀ ਉਹ
ਬੈਟਰੀ ਕੱਢ ਲਈ, ਸ਼ਾਇਦ ਉਹ ਵੀ ਚੋਰਾਂ ਨੇ ਕੱਢੀ ਹੋਵੇ।
ਨਾ, ਉਹ ਭੂਤਨੀਆਂ ਨੇ ਤਾਂ ਨਹੀਂ ਭੂਤਨੀਆਂ ਨੇ ਤਾਂ ਨਹੀਂ ਕੱਢੀ?
ਕੱਢ ਲਈ ਆ। ਨਾ ਨਾ ਜੀ, ਅਸੀਂ ਤਾਂ ਟਾਈਮ ਵੀ ਦੱਸ ਰਹੇ, ਕਹਿੰਦੇ 12 ਵਜੇ ਤੋਂ 2 ਵਜੇ ਤੱਕ ਆਉਂਦੀ ਹੈ।
ਅੱਛਾ।
ਹਾਂ।
ਪੱਕਾ ਦੱਸਿਆ?
ਕਹਿੰਦੇ ਇੱਧਰ ਨੂੰ ਹੀ ਆਉਂਦੀ ਹੈ, ਛਾਲਾਂ ਜੀ ਮਾਰ ਰਹੀ ਝਾਂਜਰਾਂ
ਅਸੀਂ ਗਲੀ ਦੇ ਦੇਖੋ ਵਿੱਚ ਡਰ ਹੈ, ਗਲੀਆਂ ਸੁੰਨੀਆਂ ਹੋ ਗਿਆ। ਇੱਕ ਅਫਵਾਹ ਜੋ ਪੈਦਾ ਹੋ ਰਹੀ ਹੈ ਪਿੰਡ ਦੇ ਵਿੱਚ, ਜਿਹਦੇ ਨਾਲ ਹਰ ਇੱਕ ਦੇ ਵਿੱਚ ਇੱਕ ਡਰ ਜਿਹਾ ਪੈਦਾ ਹੋ ਗਿਆ ਹੈ। ਸੋ
ਪਹਿਲਾਂ ਹੈ ਤਾਂ ਹੁਣ ਤਾਂ ਮੈਨੂੰ ਨਹੀਂ, ਹੁਣ ਕਿਉਂਕਿ ਹੁਣ ਤਾਂ ਪਾਠ ਹੁੰਦੇ ਗੁਰਦੁਆਰੇ ਚ ਕੀਰਤਨ ਹੁੰਦਾ।
मुझे नहीं पता भैया, मांगे का पोस्ट ਮੁੰਡਾ ਕਹਿ ਰਿਹਾ।
ਨਹੀਂ, ਇੱਥੇ ਦੀਵਾ ਰੱਖ ਕੇ ਜਾਂਦੀ ਹੈ, ਉਹੀ ਖੂਹ ਹੈ, ਉੱਥੇ ਹੀ ਲੋਕ ਬੈਠੇ ਹੈ, ਉੱਥੇ।
ਮੇਰਾ ਵਿਸ਼ਵਾਸ ਬਿਲਕੁਲ ਨਹੀਂ ਹੈ ਇਸ ਗੱਲ ਵਿੱਚ।
ਇਹੀ ਜਿਹੀ ਚੀਜ਼ ਨੂੰ ਮੰਨਦਾ?
ਵੀ ਪਰ ਦੇਖੇ ਕਿਸੇ ਨੇ ਨਹੀਂ ਹੈਗਾ, ਇਹ ਨਹੀਂ ਪਤਾ ਹੈਗਾ, ਨਾ ਕਦੇ ਦੇਖੀ ਹੈ ਭਾਈ।
ਤੇ ਤੁਸੀਂ ਦੇ ਲੋਕ
ਹਮਾਰੀ ਗਲੀ ਮੇਂ ਤਾਂ ਕੁਛ ਨਹੀਂ ਹੋ ਸਕਦਾ, ਦਾਰੂ ਪੀਂਦੇ ਹੈਗੇ, ਹੀਰ ਰਾਂਝਾ ਗਾਉਂਦਾ ਹੀ ਹੈ।
ਅੱਛਾ, ਇਸੀ ਗੱਲ ਦੇ ਉੱਤੇ ਸਰਵੇ ਕੀਤਾ ਏ ਵੀ ਲੋਕਾਂ ਨੂੰ ਡਰਨੇ ਦੀ ਲੋੜ ਨਹੀਂ ਹੈ, ਕਿਉਂਕਿ ਕਈ ਦਿਨਾਂ ਤੋਂ ਜੋ ਪਿੰਡ Mullanpur ਗਰੀਬਦਾਸ ਦੇ ਵਿੱਚ ਇੱਕ ਅਫਵਾਹ ਫੈਲੀ ਹੋਈ ਹੈ ਕਿ ਲੋਕ ਰਾਤ ਨੂੰ ਕੋਈ ਚੀਜ਼ ਹੋਣ ਦਾ ਜੋ ਦਾਅਵਾ ਕਰਦੇ ਆ ਵੀ ਲੋਕਾਂ ਨੂੰ ਕੁਝ ਚੀਜ਼ ਦਿਖਦੀ ਹੈ ਜਾਂ ਕੋਈ ਚੀਜ਼ ਇਦਾਂ ਦੀ ਘੁੰਮਦੀ ਹੈ, ਜਿਹਦੇ ਨਾਲ ਲੋਕਾਂ ਦੇ ਅੰਦਰ ਡਰ ਪੈਦਾ ਹੁੰਦਾ ਜਾ ਰਿਹਾ ਹੈ, ਜਿਹਨੂੰ ਲੈ ਕੇ ਅਸੀਂ ਗਲੀ ਦੇ ਵਿੱਚ ਇੱਕ ਸਰਵੇ ਕੀਤਾ ਏ, ਉਹ ਤੁਹਾਡੇ ਨਾਲ ਸਾਰੀਆਂ ਗੱਲਾਂ ਜੋ ਸਾਂਝੀਆਂ ਕਰਦੇ ਹਾਂ। ਦੇ ਵਿੱਚ ਇੱਕ ਸਰਵੇ ਕੀਤਾ ਏ, ਪਿੰਡ ਦੇ ਵਿੱਚ ਗਲੀ ਗਲੀ ਜਾ ਕੇ ਲੋਕਾਂ ਦੇ ਨਾਲ ਗੱਲ ਕੀਤੀ ਹੈ, ਕਿਉਂਕਿ ਜਿਹੜੀ ਇਹ ਅਫਵਾਹ ਇਹ ਫੈਲੀ ਹੋਈ ਹੈ, ਕਈ ਦਿਨਾਂ ਤੋਂ ਫੈਲਦੀ ਜਾ ਰਹੀ ਹੈ, ਅੱਗੇ ਤੇ ਅੱਗੇ ਹੋਰ ਜ਼ਿਆਦਾ ਫੈਲਣ ਤੋਂ ਰੋਕਣ ਦੇ ਲਈ ਅਸੀਂ ਇਹ ਜਿਹੜੀ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ। 21ਵੀਂ ਸਦੀ ਹੈ, ਦੁਨੀਆ ਚੰਦ 'ਤੇ ਪਹੁੰਚੀ ਹੈ, ਇਹੋ ਜਿਹੀਆਂ ਗੱਲਾਂ ਕਰਕੇ ਸਾਡੀ ਅਗਿਆਨਤਾ ਵੱਧਦੀ ਹੈ। ਸੋ ਤੁਸੀਂ ਦੱਸੋ, ਐਦਾਂ ਦਾ ਰੌਲਾ ਪਿਆ ਵਾ, 21ਵੀਂ ਸਦੀ ਹੈ, ਤੁਸੀਂ ਮੰਨਦੇ ਇਹ ਚੀਜ਼ ਨੂੰ?
ਨਹੀਂ ਨਹੀਂ ਜੀ, ਕੋਈ ਨਹੀਂ ਹੈਗਾ, ਤਾਂ ਵੈਸੇ ਪਖੰਡਬਾਜ਼ੀ ਕਰਦੇ ਲੋਕ ਫਿਰਦੇ, ਇਹਨਾਂ ਵਿੱਚ ਕੋਈ ਨਹੀਂ, ਸਭ ਗੋਲ ਝੂਠਾ ਬੋਲ ਬੋਲ ਕੇ ਅੱਗੇ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਲੋਕ ਸਾਰਿਆਂ ਨੂੰ ਇੱਕ ਦੂਜੇ ਨੂੰ।
ਉਹ ਬੱਚਿਆਂ ਪਾ ਇਹਦਾ ਅਸਰ ਪੈਂਦਾ ਏ, ਬੱਚੇ ਡਰਦੇ ਆ, ਕਿਉਂਕਿ ਡਰ ਪੈਦਾ ਹੋ ਜਾਂਦਾ ਸ਼ੁਰੂ ਤੋਂ ਹੀ, ਜੋ ਬੱਚੇ ਮਾ ਡਰ ਪੈਂਦਾ, ਫਿਰ ਅੱਗੇ ਤੱਕ ਡਰ ਪੈਦਾ ਹੋ ਜਾਂਦਾ ਏ।
ਨਹੀਂ, ਇਹ ਤਾਂ ਮੂਰਖ ਮੂਰਖ ਬਣਾਉਣ ਦੀ ਗੱਲ ਕਰ ਰਹੇ ਜੀ, ਹੈ ਜੀ ਗੱਲ ਕੋਈ ਵੀ ਨਹੀਂ।
ਅਗਿਆਨਤਾ ਦੀ ਗੱਲ ਕਰ ਰਹੇ ਆ।
ਕੋਈ ਵੀ ਨਹੀਂ ਹੈਗੀ ਗੱਲ ਇਹ ਜੀ। ਹਾਂ, ਲੋਕਾਂ ਨੂੰ ਮੂਰਖ ਬਣਾਉਣ ਦਾ ਪਤਾ ਨਹੀਂ ਕਿਹਦੀ ਸਾਜ਼ਿਸ਼ ਕਿਹਦੀ ਨਹੀਂ, ਰੱਬ ਜਾਣਦਾ। ਇਹੋ ਜਿਹੀ ਗੱਲ ਕੋਈ ਹੈ ਨਹੀਂ।
ਕਈ ਲੋਕ ਕਹਿੰਦੇ ਵੀ ਸਾਨੂੰ ਝਾਂਜਰਾਂ ਸੁਣਦੀ ਹੈ ਰਾਤ ਨੂੰ, ਵੀ ਝਾਂਜਰਾਂ ਸੁਣਦੀ ਹੈ। ਕੋਈ ਕਹਿੰਦਾ ਵੀ ਮੈਨੂੰ ਲਾਲ ਕੱਪੜੇ ਵਾਲੀ ਦਿਖਦੀ, ਕੋਈ ਕਹਿੰਦਾ ਚਿੱਟੇ ਕੱਪੜੇ ਵਾਲੀ
ਜਿਹਨਾਂ ਨੂੰ ਦਿਖਦੀ ਉਹ ਕਦੀ ਪੇਸ਼ ਹੋਏ ਤੁਹਾਡੇ ਮੂਹਰੇ?
ਮੈਂ ਤਾਂ ਅਸੀਂ ਸਰਵੇ ਕਰਕੇ ਆਏ, ਸਾਨੂੰ ਇਦਾਂ ਦਾ ਕੋਈ ਬੰਦਾ ਨਹੀਂ ਮਿਲਿਆ ਜਿਹੜਾ ਦਾਅਵਾ ਕਰੇ ਵੀ ਹਾਂ ਮੈਨੂੰ ਦਿਖੀ। ਤੁਸੀਂ ਦੇਖਿਆ ਹੈ ਆਂਟੀ ਇਦਾਂ ਦਾ?
ਨਾ ਭਾਈ, ਹਮੇਂ ਤਾਂ ਕੁਛ ਨਹੀਂ ਦੇਖਿਆ।
ਹਾਂ, ਸੁਣਿਆ ਹੈਗਾ ਇਹ?
ਸੁਣਿਆ ਵੀ ਨਹੀਂ।
ਸੁਣਿਆ ਵੀ ਨਹੀਂ ਹੈ।
ਹਾਂ, ਨਾ ਸੁਣਿਆ ਵੀ ਨਹੀਂ ਹੈ।
ਅੱਛਾ, ਇਦਾਂ ਦੀ ਜਿਹੜੀ ਅਫਵਾਹ ਫੈਲੀ ਹੈ ਵੀ ਹਾਂ ਗਲੀ ਦੇ ਵਿੱਚ ਇਦਾਂ ਦਾ ਕੁਝ ਹੈ ਇੱਥੇ?
ਨਹੀਂ ਭਾਈ, ਹਮਾਰੀ ਗਲੀ ਮੇਂ ਤਾਂ ਕੁਛ ਨਹੀਂ ਹੈਗਾ। ਨਾ।
ਅੱਛਾ, ਇਹ ਫਿਰ ਝੂਠ ਬੋਲਦੇ ਲੋਕ।
ਹਮਾਰੀ ਗਲੀ ਮੇਂ ਤਾਂ ਕੁਛ ਨਹੀਂ ਹੋ ਸਕਦਾ, ਦਾਰੂ ਪੀਂਦੇ ਹੈਗੇ, ਹੀਰ ਰਾਂਝਾ ਗਾਉਂਦਾ ਹੀ ਹੈ।
ਅੱਛਾ ਅੱਛਾ, ਉਹ ਫਿਰ ਦਾਰੂ ਵਾਲੇ ਹੈ ਮਤਲਬ ਕਿ ਇਦਾਂ ਦੀ?
ਉਹ ਨਹੀਂ ਕੋਈ ਵੀ।
ਹਮੇਂ ਉਨੋ ਕਿਸੇ ਨੂੰ
ਕਹਿੰਦੇ ਵੀ ਇੱਥੇ ਖੂਹ ਦੇ ਨੇੜੇ ਤੇੜੇ ਇਦਾਂ ਦੀਆਂ ਕੁਝ ਚੀਜ਼ਾਂ ਇਹ ਦਿਸਦੀਆਂ ਏ।
ਨਹੀਂ, ਨਹੀਂ, ਝੂਠੀਆਂ ਅਫਵਾਹਾਂ, ਕੁਛ ਨਹੀਂ ਹੈ। ਹਾਂ, ਕੁਛ ਵੀ
ਲੋਕਾਂ ਨੂੰ
ना, मुझे नहीं पਤਾ भैया, मांगे का पोत ਮੁੰਡਾ कह रहा।
ਹਾਂ, ਹਾਂ। ਨਹੀਂ, ਚਲੋ, ਤੁਹਾਨੂੰ ਕਿਸੇ ਨੇ ਤਾਂ ਦੱਸਿਆ, ਤੁਸੀਂ ਦੇਖਿਆ ਤਾਂ ਨਹੀਂ ਕੁਛ?
ना, ना, ना भैया, हमने ना, ना।
सुनी है अफवाह, किसी से बात सुना होगा ऐसे।
तो फिर क्या हो गया?
हाँ।
ओ भैया,
सुना है, आगे से आगे सुना है, कोई बात नहीं है ऐसे।
ओ ना भैया, हमें ना पता।
ਤੁਸੀਂ ਦੱਸੋ ਜੀ ਚਾਚਾ ਜੀ, ਵੀ ਆ 21ਵੀਂ ਸਦੀ ਹੈ, ਇਦਾਂ ਦਾ ਕੁਝ ਹੋ ਸਕਦਾ ਹੈ?
ਨਹੀਂ, ਬਿਲਕੁਲ ਵੀ ਨਹੀਂ।
ਹਾਂ, ਫਿਰ ਲੋਕ ਇੰਨਾ ਪੜ੍ਹ ਲਿਖ ਕੇ ਵੀ ਇਦਾਂ ਦੀ ਗੱਲਾਂ ਕਰਦੇ ਆ, ਕਿਆ ਕਹੀਏ ਉਹਨਾਂ ਨੂੰ ਫਿਰ? ਉਹ ਅਗਿਆਨਤਾ ਹੈ ਨਾ।
ਕੁਛ ਨਹੀਂ ਹੈਗਾ ਇਹ, ਕੋਈ ਗੱਲ ਨਹੀਂ ਹੈ, ਕੋਈ ਚੱਕਰ ਨਹੀਂ।
ਫਿਰ ਜਿਹੜੀ ਅਫਵਾਹ ਇਦਾਂ ਹੀ ਫੈਲਾ ਰੱਖੀ ਹੈ ਵੀ ਹਾਂ, ਇਦਾਂ ਦਾ ਕੁਝ ਦਿਖ ਰਿਹਾ, ਬੱਚੇ ਘਰ ਤੋਂ ਬਾਹਰ ਨਿਕਲਦੇ ਨਹੀਂ।
ਝੂਠੀਆਂ, ਝੂਠੀਆਂ, ਝੂਠੀਆਂ ਅਫਵਾਹਾਂ।
ਕੁਛ ਵੀ ਨਹੀਂ ਹੈ, ਕੁਛ ਨਹੀਂ ਹੈਗਾ।
ਅੱਛਾ।
ਨਾ, ਮੈਂ ਸੱਚੀ ਗੱਲ ਕਰਨੀ, ਮੈਨੂੰ ਕਿਹੜਾ ਝੂਠ ਹੈ। ਹਾਂ। ਹਾਂ, ਮੈਂ ਤਾਂ ਮਾੜੀ ਮੋਟੀ ਨਿਆਣੇ ਪੀ ਫੂ ਕੇ ਉਹ ਸਾਰੀ ਰਾਤ ਅਹੀਂ ਲਿਖਾ ਦਿੰਦੇ ਆ, ਕੋਈ ਹੀਰ ਰਾਂਝਾ ਗਾਉਂਦੇ, ਕੋਈ ਨਹੀਂ ਕੁਛ।
ਸੋ ਇਲਾਕੇ ਦੇ ਵਿੱਚ ਇੱਕ ਡਰ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਚਾਰੇ ਪਾਸੇ ਜੋ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ, ਬੱਚਿਆਂ ਦੇ ਵਿੱਚ ਡਰ ਹੈ, ਗਲੀਆਂ ਸੁੰਨੀਆਂ ਹੋ ਗਈਆਂ ਹੈ। ਇੱਕ ਅਫਵਾਹ ਜੋ ਪੈਦਾ ਹੋ ਰਹੀ ਹੈ ਪਿੰਡ ਦੇ ਵਿੱਚ, ਜਿਹਦੇ ਨਾਲ ਹਰ ਇੱਕ ਦੇ ਵਿੱਚ ਇੱਕ ਡਰ ਜਿਹਾ ਪੈਦਾ ਹੋ ਗਿਆ ਹੈ। ਸੋ ਸਾਡੇ ਨਾਲ ਆਂਟੀ, ਜਿੱਦਾਂ ਅੱਜ ਰਾਤ ਨੂੰ ਇਹ ਦੱਸਿਆ ਜਾ ਰਿਹਾ ਕਿ ਕੋਈ ਚੀਜ਼ ਇਦਾਂ ਦੀ ਘੁੰਮਦੀ ਹੈ, ਜਿਹਦੇ ਨਾਲ ਅੱਗੇ ਤੇ ਅੱਗੇ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ, ਤੁਸੀਂ ਦੇਖਿਆ ਕੁਛ ਇਦਾਂ ਦਾ?
ਨਹੀਂ, ਅਸੀਂ ਕੁਛ ਨਹੀਂ ਦੇਖਿਆ ਹੈਗਾ।
ਅੱਛਾ, ਸੁਣਿਆ ਹੈ?
ਸੁਣਿਆ ਹੈ, ਬੱਚੇ ਰੌਲਾ ਪਾਉਂਦੇ ਡਰਦੇ ਆ। ਬਸ ਸੁਣਿਆ ਹੈ, ਦੇਖਿਆ ਕੁਛ ਨਹੀਂ ਹੈ।
ਅੱਛਾ, ਤੁਸੀਂ ਸੱਚ ਮੰਨਦੇ ਇਸ ਚੀਜ਼ ਨੂੰ?
ਨਹੀਂ, ਸੱਚ ਨਹੀਂ ਮੰਨਦੇ। ਨਾ।
ਜਿਹੜੇ ਅਫਵਾਹਾਂ ਫੈਲਾ ਰਹੇ ਹੈ, ਫਿਰ ਉਹ ਕਿਆ ਅਨਪੜ੍ਹਤਾ ਕਰਕੇ ਆ, ਅਗਿਆਨਤਾ ਕਰਕੇ, ਕਿਉਂਕਿ 21ਵੀਂ ਸਦੀ।
ਰੌਲਾ ਪੈ ਗਿਆ, ਡਰ ਪੈ ਗਿਆ, ਬੱਚਿਆਂ ਨੇ ਰੌਲਾ ਪਾ ਦਿਆ, ਅੱਗੇ ਤੋਂ ਅੱਗੇ ਗੱਲਾਂ ਹੋਣ ਲੱਗ ਗਈਆਂ। ਹੋਰ ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ ਹੈ।
ਅੱਛਾ, ਇਹ ਅਫਵਾਹ ਕਰਕੇ ਹੀ, ਜਿਹੜਾ ਅਫਵਾਹ ਪੈਦਾ ਹੋਈ ਵੀ ਇਸ ਦੇ ਕਰਕੇ ਹੀ ਡਰ ਜਿਹਾ ਪੈਦਾ ਹੋ ਗਿਆ।
ਇਸੀ ਕਰਕੇ ਹੋ ਗਿਆ ਡਰ। ਹਾਂ, ਹੈ ਕੁਛ ਨਹੀਂ। ਕਿ ਪਾਠ ਪੂਜਾ ਹੁੰਦੇ ਆ, ਮੰਦਰਾਂ 'ਚ ਹੋ ਰਹੀਆਂ ਆਰਤੀਆਂ, ਗੁਰਦੁਆਰੇ 'ਚ ਪਾਠ ਹੋ ਰਹੇ, ਕੋਈ ਇਹੋ ਜਿਹੀ ਚੀਜ਼ ਨਹੀਂ। ਅਸੀਂ ਨਹੀਂ ਮੰਨਦੇ, ਨਹੀਂ ਮੰਨਦੇ ਅਸੀਂ। ਜੇ ਦੇਖੂਗੇ ਫਿਰ ਫਿਰ ਮੰਨੂਗੇ।
ਅੱਖੀਂ ਦੇਖੀ ਚੀਜ਼ ਪਰ ਅਫਵਾਹਾਂ ਦੇ ਵਿੱਚ ਧਿਆਨ ਨਹੀਂ ਦੇਣਾ।
ਨਾ, ਜੇ ਦੇਖੂਗੇ ਅਸੀਂ ਜ਼ਰੂਰ ਮੰਨੂਗੇ ਵੀ ਹਾਂ ਦੇਖਿਆ ਸੀ। ਫਿਰ ਅਸੀਂ ਕਹਿ ਸਕਦੇ ਵੀ ਦੇਖਿਆ।
ਸੋ ਆਂਟੀ, ਤੁਸੀਂ ਦੱਸੋ ਵੀ ਤੁਸੀਂ ਏਦਾਂ ਦਾ ਕੁਝ ਦੇਖਿਆ ਏ?
ਨਹੀਂ, ਮੈਂ ਤਾਂ ਦੇਖਿਆ ਕੁਛ।
ਨਾ, ਸੁਣਿਆ ਤੁਸੀਂ? ਸੁਣਿਆ ਹੈ?
ਹੁਣੇ ਸੁਣਿਆ ਬਸ। ਹਾਂ।
ਅੱਛਾ, ਵੀ ਏਦਾਂ ਦਾ ਵੀ ਇੱਕ ਡਰ ਜਿਹਾ ਬਣਿਆ ਹੋਇਆ ਹੈ, ਡਰ ਦਾ ਮਾਹੌਲ ਜਿਹਾ ਪੈਦਾ ਹੋ ਗਿਆ ਹੈ।
ਹਾਂ, ਡਰ ਤਾਂ ਹੋ ਹੀ ਜਾਂਦਾ।
ਤੁਹਾਨੂੰ ਲੱਗਦਾ ਡਰ ਏਦਾਂ?
ਨਾ, ਨਾ, ਡਰ ਕਾਹਤੋਂ, ਪਰਮਾਤਮਾ ਦੇ ਨਾਲ ਹੈ ਸਭ ਕੁਝ।
ਜਦ ਪਰਮਾਤਮਾ ਦਾ ਨਾਮ ਲੈਂਦੇ ਆ, ਰੱਬ ਦਾ ਨਾਮ ਲੈਂਦੇ ਆ, ਏਦਾਂ ਦੀ ਚੀਜ਼ਾਂ ਕਿੱਥੇ ਆ ਜੂਗੀਆਂ ਫਿਰ?
ਹਾਂ, ਮੁਸ਼ਕਿਲ ਹੀ ਹੈ ਬਈ।
ਤੁਸੀਂ ਦੇਖਿਆ ਜੀ?
नहीं जी, हमने तो सुना, मैं तो आज ही खुद पहली बार ही सुन रही हूँ। मैंने तो नहीं सुना। हम तो सुबह 3 बजे उठ जाते हैं, हमको तो आज तक कुछ पता ही नहीं था।
ਐਸੇ ਅਫਵਾਹ ਹਾਂ, ਫਿਰ ਲੋਕ ਜਿਹੜੇ ਅਫਵਾਹ ਫੈਲਾਉਂਦੇ ਆ ਵੀ ਏਦਾਂ ਦੀਆਂ ਚੀਜ਼ਾਂ ਘੁੰਮਦੀਆਂ ਏ, ਇਹ ਕੀ ਚੰਗੀ ਗੱਲ ਹੈ?
ਨਹੀਂ, ਜਮਾਂ ਨਹੀਂ ਕਰਦਾ।
ਅਗਿਆਨਤਾ ਕੀ ਗੱਲ ਹੈ ਇਹ? ਇਹ ਪੜ੍ਹੇ ਲਿਖੇ ਤਾਂ ਬੰਦੇ ਕਰ ਨਹੀਂ ਸਕਦੇ ਏਦਾਂ।
ਆਹ ਤਾਂ ਚੋਰ ਉਚੱਕੇ ਹੈ ਜੀ ਜਿਹੜੇ ਬਸ ਰਾਤ ਨੂੰ ਫਿਰਦੇ, ਚੋਰੀਆਂ ਦਾ ਤਰੀਕਾ ਲੱਭਦੇ। ਬੈਟਰੀ ਕੱਢ ਲਈ। ਸਾਡੀ ਗੱਡੀ ਦੀ ਬੈਟਰੀ ਕੱਢ ਲਈ, ਸ਼ਾਇਦ ਉਹ ਵੀ ਚੋਰਾਂ ਨੇ ਕੱਢੀ ਹੋਵੇ।
ਨਾ, ਉਹ ਭੂਤਨੀਆਂ ਨੇ ਤਾਂ ਨਹੀਂ ਭੂਤਨੀਆਂ ਨੇ ਤਾਂ ਨਹੀਂ ਕੱਢੀ?
ਕੱਢ ਲਈ ਆ। ਨਾ, ਨਾ ਜੀ।
ਨਾ, ਇਹ ਭੂਤਨੀਆਂ ਦਿਖਦੀਆਂ, ਚੋਰਾਂ ਨੂੰ ਨਹੀਂ
ਕਈ ਤਾਂ ਟਾਈਮ ਵੀ ਦੱਸ ਰਹੇ, ਕਹਿੰਦੇ 12 ਵਜੇ ਤੋਂ 2 ਵਜੇ ਤੱਕ ਆਉਂਦੀ ਹੈ।
ਅੱਛਾ।
ਹਾਂ।
ਪੱਕਾ ਦੱਸਿਆ?
ਕਹਿੰਦੇ ਇੱਧਰ ਨੂੰ ਹੀ ਆਉਂਦੀ ਹੈ, ਛਾਲਾਂ ਜੀ ਮਾਰਦੀ ਝਾਂਜਰਾਂ
ਅਸੀਂ ਗਲੀ ਦੇ ਦੇਖੋ।
ਪੰਜ ਸੱਤ ਮੁੰਡੇ ਰਾਤ ਫਿਰੇ ਵੀ, ਸਾਨੂੰ ਤਾਂ ਕੁਝ ਦਿਖਿਆ ਨਹੀਂ।
ਅੱਛਾ, ਤੁਸੀਂ ਇਸੀ ਕਰਕੇ ਫਿਰੇ ਵੀ ਕੁਝ ਦਿਖੇ?
ਸਾਨੂੰ ਤਾਂ ਕੋਈ ਦਿੱਕਤ ਨਹੀਂ ਹੋਈ। ਹਾਂ, ਕੁਝ ਦਿਖੇ।
ਅੱਛਾ।
ਵੀ ਸਾਲੀ ਭੂਤਨੀ ਨੂੰ ਦੇਖ ਤਾਂ ਲਈਏ ਕਿਹੜੀ ਹੈ।
ਪਰ ਕੁਝ ਨਹੀਂ ਦਿਖਿਆ?
ਕੁਝ ਨਹੀਂ ਹੈ ਜੀ।
ਇਹ ਅਫਵਾਹ ਹੈ।
ਕੁਝ ਨਹੀਂ ਹੈ, ਚੋਰ ਉਚੱਕਿਆਂ ਦਾ ਕੰਮ ਹੈ ਵੀਰ।
ਬਿਲਕੁਲ ਹੈ, ਤੁਹਾਨੂੰ ਲੱਗਦਾ ਵੀ ਇਦਾਂ ਦਾ ਕੁਝ ਹੋਊਗਾ?
ਪਹਿਲਾਂ ਹੈ ਤਾਂ, ਹੁਣ ਤਾਂ ਮੈਨੂੰ ਨਹੀਂ, ਹੁਣ ਕਿਉਂਕਿ ਹੁਣ ਤਾਂ ਪਾਠ ਹੁੰਦੇ ਮੰਦਰਾਂ ਗੁਰਦੁਆਰਿਆਂ 'ਚ, ਕੀਰਤਨ ਹੁੰਦਾ। ਹੁਣ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ।
ਪਰ ਇਹ ਜਿਹੜੀ ਅਫਵਾਹ ਫੈਲਾਈ ਜਾ ਰਹੀ, ਇਹਦੇ ਨਾਲ ਲੋਕ, ਬੱਚੇ ਦੇ ਅੰਦਰ ਡਰ ਪੈਦਾ ਹੋ ਰਿਹਾ ਹੈ। ਇਸ ਤਰ੍ਹਾਂ ਦੇਖਦੇ ਕਿ ਲੋਕ ਅਨਪੜ੍ਹਤਾ ਦਿਖਾ ਰਹੇ ਆ ਵੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ।
ਅਨਪੜ੍ਹਤਾ ਹੀ ਹੋਣੀ ਯਾਰ, ਹੁਣ ਤਾਂ ਇਹ ਕੋਈ ਹੋ ਤਾਂ ਸਕਦਾ ਨਹੀਂ ਵੈਸੇ। ਹਾਂ, ਇਹਦੇ ਵਿੱਚ ਉਹ ਪਹਿਲਾਂ ਹੈ ਤਾਂ, ਪਹਿਲਾਂ ਅਸੀਂ ਵੀ ਦੇਖਿਆ ਸੁਣਿਆ ਵੀ ਹੈ ਸੀ। ਪਹਿਲਾਂ ਹੈ ਤਾਂ, ਪਰ ਹੁਣ ਤਾਂ ਨਹੀਂ ਹੈ।
ਹੁਣ ਮੰਨਦੇ ਨਹੀਂ ਤੁਸੀਂ?
ਹੁਣ ਨਹੀਂ ਅਸੀਂ ਮੰਨਦੇ।
ਤਾਂ ਕਦੇ ਦੇਖੇ ਰਾਤ ਨੂੰ ਵੀ ਆਉਂਦੇ ਆ ਇੱਧਰ 11-11 ਵਜੇ ਤੱਕ, ਕਦੇ ਦੇਖੇ ਨਹੀਂ।
ਗੱਲਾਂ ਹੀ ਸੁਣੀਆਂ ਬਸ।
ਉਹ ਗੱਲਾਂ ਹੀ ਕਰਦੇ ਆ ਇੱਧਰ ਸਾਰੇ ਲੋਕ, ਕੋਈ ਇੱਧਰ ਕਹਿੰਦਾ, ਜਿੱਧਰ ਜਾਂਦੇ ਇੱਧਰ ਹੀ ਕਹੀ ਜਾਂਦੇ ਆ।
ਇਹ ਗੱਲ ਫੈਲੀ ਵੀ ਹੈ।
ਫੈਲੀ ਵੀ ਹੈ, ਪਰ ਦੇਖੇ ਕਿਸੇ ਨੇ ਨਹੀਂ ਹੈਗਾ। ਇਹ ਨਹੀਂ ਪਤਾ ਹੈਗਾ, ਨਾ ਕਦੇ ਦੇਖੀ ਹੈ ਬਾਈ।
ਅੱਛਾ, ਤੁਸੀਂ ਸੁਣ ਕੇ ਕਿਤੇ ਡਰੇ ਤਾਂ ਨਹੀਂ ਹੈ?
ਨਾ, ਮੈਂ ਤਾਂ ਕਿਤੇ, ਮੈਂ ਕਿਹਾ 11:30, 12 ਵਜੇ ਮੈਂ ਦੁੱਧ ਲੈਣ ਜਾਂਦੀ ਆ, ਪਰਾਂ ਤੇ ਜਾਂਦੀ ਆ। ਪਰਸੋਂ ਮੈਂ 11:30 ਵਜੇ ਆਈ ਆ।
ਹਾਂ।
ਉੱਥੇ ਮੁੰਡੇ ਜੇ ਖੜੇ ਤੇ ਮੁੰਡੇ ਜੇ ਕਹਿੰਦੇ ਇੱਧਰ ਬੰਦਾ ਆਂਦਾ, ਮੈਂ ਕਿਹਾ ਭਾਈ।
ਇਹ ਖੂਹ ਹੈ, ਬੜੀ ਅਫਵਾਹ ਫੈਲਾ ਰੱਖੀ ਹੈ ਵੀ ਕੋਈ ਚੀਜ਼ ਆਂਦੀ ਹੈ ਇੱਥੇ, ਦੀਵਾ ਰੱਖ ਕੇ ਜਾਂਦੀ ਹੈ। ਉਹੀ ਖੂਹ ਹੈ, ਉੱਥੇ ਹੀ ਲੋਕ ਬੈਠੇ ਹੈ, ਉੱਥੇ ਹੀ ਸਭ ਹਰੇਕ ਕੋਈ ਖੜਿਆ ਹੈ, ਪਰ ਇਦਾਂ ਦੀ ਕੋਈ ਚੀਜ਼ ਨਹੀਂ ਹੈ। ਲੋਕਾਂ ਦੇ ਵੱਲੋਂ ਝੂਠੀ ਅਫਵਾਹ ਫੈਲਾਈ ਜਾ ਰਹੀ ਹੈ, ਡਰ ਪੈਦਾ ਕੀਤਾ ਜਾ ਰਿਹਾ, ਜਿਹਦੇ ਨਾਲ ਬੱਚਿਆਂ ਦੇ ਅੰਦਰ ਜਿਹੜਾ ਡਰ ਪੈਦਾ ਹੋ ਰਿਹਾ ਹੈ। ਸੋ ਉਹਨਾਂ ਨੂੰ, ਲੋਕਾਂ ਨੂੰ ਅਪੀਲ ਹੈ ਵੀ ਇਦਾਂ ਦੇ ਅਫਵਾਹ ਨਾ ਫੈਲਾਓ, ਜਿਹਦੇ ਨਾਲ ਬੱਚਿਆਂ ਦੇ ਵਿੱਚ ਡਰ ਪੈਦਾ ਹੋਵੇ, ਇੱਕ ਅਗਿਆਨਤਾ ਵਾਲੀ ਗੱਲ ਹੋ ਜਾਂਦੀ ਹੈ। ਉਹਨਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹੈ, ਕਿਉਂਕਿ 21ਵੀਂ ਸਦੀ ਚੱਲ ਰਹੀ ਹੈ, ਇਦਾਂ ਦਾ ਕੁਝ ਨਹੀਂ ਹੈ, ਵਿਗਿਆਨ ਦਾ ਯੁੱਗ ਹੈ, ਦੁਨੀਆ ਬਹੁਤ ਅੱਗੇ ਤੱਕ ਪਹੁੰਚ ਗਈ ਹੈ, ਚੰਦ ਤੱਕ ਪਹੁੰਚ ਗਈ ਹੈ। ਇਹ ਚੀਜ਼ਾਂ ਨੂੰ ਤੁਸੀਂ ਅਗਿਆਨਤਾ ਨਾ ਫੈਲਾਓ। ਸੋ ਇਹ ਇਹੀ ਖੂਹ ਹੈ, ਅਸੀਂ ਅੱਜ ਸਾਰਾ ਵਿਚਰ ਕੇ ਅੱਜ ਦੇਖ ਰਹੇ ਹਾਂ, ਜਿਹਦੇ ਨਾਲ ਰੌਲਾ ਪਿਆ ਵਾ ਜਿਹੜਾ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਪਾਇਆ ਗਿਆ ਏ, ਅਫਵਾਹ ਫੈਲਾਈ ਗਈ ਹੈ ਵੀ ਇਦਾਂ ਦੀਆਂ ਚੀਜ਼ਾਂ ਜੋ ਗਲੀ ਦੇ ਵਿੱਚ ਘੁੰਮਦੀ ਹੈ, ਇਦਾਂ ਦੀ ਕੋਈ ਚੀਜ਼ ਨਹੀਂ ਹੈ। ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਜਾਗਰੂਕ ਹੋ, ਇਦਾਂ ਦੀ ਚੀਜ਼ਾਂ 'ਤੇ ਵਿਸ਼ਵਾਸ ਨਾ ਕਰੋ।